ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੇਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਅਮਰੀਕਾ ਨੂੰ ਹਰ ਸਾਲ ਕੈਨੇਡਾ ਤੋਂ ਜ਼ਿਆਦਾ ਸੈਲਾਨੀ ਮਿਲਦੇ ਨੇ। ਟਰੰਪ ਦੇ ਸੱਤਾ ਸੰਭਾਲਣ ਤੋਂ ਬਾਅਦ ਅਮਰੀਕਾ ਜਾਣ ਵਾਲੇ ਵਿਦੇਸ਼ੀ ਲੋਕਾਂ ਦੇ ਵਿੱਚ ਆਈ ਵੱਡੀ ਕਮੀ। ਸੰਘੀ ਆਗੂਆਂ ਦਾ ਜ਼ਹਿਰੀਲੇ ਸੰਕਟ ਨੂੰ ਹੱਲ ਕਰਨ ਦੀ ਯੋਜਨਾ ਦਾ ਦਾਅਵਾ, ਲਿਬਰਲ, ਕੰਜ਼ਰਵੇਟਿਵ ਅਤੇ ਐਨਡੀਪੀ ਦੀ ਚੋਣ ਮੁਹਿੰਮ ਦਾ ਹਿੱਸਾ। ਹਿਰਾਸਤ ਵਿੱਚ ਮੌਜੂਦ ਮਾਨਸਿਕ ਸਿਹਤ ਤੇ ਨਸ਼ਾਖੋਰੀ ਦੀਆਂ ਸਮੱਸਿਆਵਾਂ ਨਾਲ ਨਜਿੱਠ ਰਹੇ ਲੋਕਾਂ ਲਈ ਨਵੇਂ ਬੈੱਡ ਉਪਲਬਧ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ, ਭਾਈਚਾਰਿਆਂ ਨੂੰ ਸੁਰੱਖਿਅਤ ਰੱਖਣਾ ਜ਼ਰੂਰੀ। ਜਿਹਦਾ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੇ ਕਿਸੇ ਵੀ ਹੋਰ ਹਲਕੇ ਦੇ ਨਾਲੋਂ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਦੀ ਆਟਵਾ ਖੇਤਰ ਦੀ ਪੇਂਡੂ ਰਾਈਡਿੰਗ ਦੇ ਵਿੱਚ ਐਡਵਾਂਸ Polling ਦੌਰਾਨ ਸਭ ਤੋਂ ਜ਼ਿਆਦਾ ਫੈਡਰਲ ਵੋਟਰਾਂ ਨੇ ਮਤਦਾਨ ਕੀਤਾ ਹੈ। ਰਿਪੋਰਟ ਸਾਹਮਣੇ ਆਈ ਹੈ। ਰਿਪੋਰਟ ਦੇ ਵਿੱਚ ਜਾਣਕਾਰੀ ਦਿੱਤੀ ਜਾ ਰਹੀ ਹੈ। ਇਲੈਕਸ਼ਨਸ ਕੈਨੇਡਾ ਦੇ ਵੱਲੋਂ ਜਾਰੀ ਡਾਟਾ ਇਹ ਕਹਿੰਦਾ ਹੈ ਕਿ ਅਠਾਰਾਂ ਅਪ੍ਰੈਲ ਤੋਂ ਇੱਕੀ ਅਪ੍ਰੈਲ ਤੱਕ ਹੋਈ ਐਡਵਾਂਸ Polling ਦੌਰਾਨ ਕਰੀਬ ਚੁਤਾਲੀ ਹਜ਼ਾਰ ਵੋਟਾਂ ਜਿਹੜੀਆਂ ਨੇ ਉਹ ਪੀਅਰੇ ਪੋਲੀਵ ਦੇ ਕਾਰਲਟਨ ਰਾਈਡਿੰਗ ਦੇ ਵਿੱਚ ਪਈਆਂ ਨੇ। ਇਹ ਤਾਦਾਦ ਇਸ ਰਾਈਡਿੰਗ ਦੇ ਇਲੈਕਸ਼ਨਸ ਕੈਨੇਡਾ ਦੀ ਸੂਚੀ ਦੇ ਵਿੱਚ ਦਰਜ ਕੁੱਲ ਵੋਟਰਾਂ ਦੇ ਚਾਲੀ ਫੀਸਦ ਤੋਂ ਵੱਧ ਹੈ। ਦੋ ਹਜ਼ਾਰ ਇੱਕੀ ਦੇ ਵਿੱਚ ਕਾਰਲਟਨ ਦੇ ਵਿੱਚ ਕੁੱਲ ਇਕਹੱਤਰ ਹਜ਼ਾਰ ਲੋਕਾਂ ਨੇ ਵੋਟ ਪਾਈ ਸੀ, ਜਿਸ ਦੇ ਵਿੱਚੋਂ ਲਗਭਗ ਇਕੱਤੀ ਹਜ਼ਾਰ ਨੇ ਐਡਵਾਂਸ VOTING ਵੀ ਕੀਤੀ ਸੀ। ਇਹ ਉਦੋਂ ਹੋਇਆ ਜਦੋਂ ਅਜਿਹੀਆਂ ਰਿਪੋਰਟਾਂ ਆ ਰਹੀਆਂ ਨੇ ਕਿ ਪੋਲੀਐਵ ਆਪਣੀ ਸੀਟ ਵੀ ਗਵਾ ਸਕਦੇ ਨੇ। ਹਾਲਾਂਕਿ ਕੰਜ਼ਰਵੇਟਿਵਜ਼ ਇਹਨਾਂ ਰਿਪੋਰਟਾਂ ਨੂੰ ਨਕਾਰ ਹੀ ਰਹੇ ਨੇ। ਕਾਰਲਟਨ ਹਲਕਾ ਸਭ ਤੋਂ ਲੰਬੇ ਬੈਲਟ ਕਰਕੇ ਜਿਹੜਾ ਉਹ ਚੋਣ ਸੁਧਾਰਾਂ ਦੇ ਲਈ ਵਿਰੋਧ ਦਾ ਨਿਸ਼ਾਨਾ ਵੀ ਰਿਹਾ ਹੈ ਔਰ ਇਸ ਰਾਈਡਿੰਗ ਦੇ ਵਿੱਚ ਨੱਬੇ ਹੋਰ ਉਮੀਦਵਾਰ ਚੋਣ ਲੜਨ ਦੇ ਲਈ ਰਜਿਸਟਰਡ ਨੇ। ਨੇਪੀਅਨ ਹਲਕਾ, ਜਿਸ ਦੇ ਵਿੱਚ ਪੰਜ ਉਮੀਦਵਾਰ ਜਿਹੜੇ ਨੇ ਉਹ ਹੈ ਅਤੇ ਜਿਸ ਦੇ ਵਿੱਚ ਲਿਬਰਲ ਲੀਡਰ ਮਾਰਕ ਕਾਰਨੀ ਵੀ ਸ਼ਾਮਿਲ ਹੈ। ਐਡਵਾਂਸ VOTING ਦੇ ਵਿੱਚ ਲਗਭਗ ਬੱਤੀ ਹਜ਼ਾਰ ਸੱਤ ਸੌ ਵੋਟਾਂ ਜਿਹੜੀਆਂ ਨੇ ਉਹਨਾਂ ਦੇ ਨਾਲ ਪੰਜਵੇਂ ਸਥਾਨ ਤੇ ਰਿਹਾ, ਪਰ ਕਾਰਲਟਨ ਵਾਂਗ ਇਹ ਦੋ ਹਜ਼ਾਰ ਇੱਕੀ ਦੀ ਤੁਲਨਾ ਦੇ ਵਿੱਚ ਇੱਕ ਮਹੱਤਵਪੂਰਨ ਵਾਧਾ ਵੀ ਹੈ। ਆਟਵਾ ਸੈਂਟਰ ਰਾਈਡਿੰਗ ਵੀ ਲਗਭਗ ਬੱਤੀ ਹਜ਼ਾਰ ਛੇ ਸੌ ਐਡਵਾਂਸ ਵੋਟਾਂ ਦੇ ਨਾਲ ਜਿਹੜੀ ਹੈ ਉਹ ਸਿਖਰਲੀਆਂ ਦਸ ਰਾਈਡਿੰਗਸ ਦੇ ਵਿੱਚ ਸ਼ਾਮਿਲ ਹੋਈ। ਲੈਨਾਰਕ ਫਰੋਂਟੇਨੈਕ ਜਿਹੜੀ ਹੈ, ਇਹਨਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਸਤਾਰ੍ਹਵੇਂ ਤੇ ਕਨਾਟਾ ਉਨੱਤੀਵੇਂ ਸਥਾਨ ਤੇ ਰਹੀ ਹੈ ਔਰ ਇਲੈਕਸ਼ਨਸ ਕੈਨੇਡਾ ਅਨੁਸਾਰ ਅਠਾਰਾਂ ਅਪ੍ਰੈਲ ਤੋਂ ਇੱਕੀ ਅਪ੍ਰੈਲ ਤੱਕ ਚੱਲੀ ਐਡਵਾਂਸ VOTING ਦੌਰਾਨ ਰਿਕਾਰਡ ਸੱਤ ਪੁਆਇੰਟ ਤਿੰਨ ਮਿਲੀਅਨ ਜਿਹੜੇ ਨੇ ਕੈਨੇਡੀਅਨਸ ਨੇ ਵੋਟ ਪਾਈ ਹੈ। ਇਹ ਗਿਣਤੀ ਦੋ ਹਜ਼ਾਰ ਇੱਕੀ ਦੀਆਂ ਫੈਡਰਲ ਚੋਣਾਂ ਦੌਰਾਨ ਹੋਈ ਐਡਵਾਂਸ VOTING ਜਿਹੜੀ ਹੈ ਉਸ ਦੀ ਤੁਲਨਾ ਦੇ ਵਿੱਚ ਪੱਚੀ ਫੀਸਦ ਵਾਧਾ ਦਰਸਾਉਂਦੀ ਹੈ। ਸੰਘੀ ਚੋਣਾਂ ਦੇ ਵਿੱਚ ਸਿਰਫ ਚਾਰ ਦਿਨ ਦੂਰ ਹੋਣ ਕਰਕੇ ਲਿਬਰਲ ਜਿਹੜੇ ਨੇ ਲਿਬਰਲ ਨੇਤਾ ਮਾਰਕ ਕਾਰਨੀ ਨੇ ਬੀਸੀ ਦੇ ਵੋਟਰਾਂ ਦੇ ਲਈ ਇੱਕ ਮੁੱਖ ਮੁੱਦੇ ਨੂੰ ਸਵੀਕਾਰ ਕਰਕੇ ਕੋਕਿਟਲਮ ਦੇ ਵਿੱਚ ਆਪਣੀ ਪੱਛਮੀ ਤੱਟ ਮੁਹਿੰਮ ਨੂੰ ਜੋੜ ਦਿੱਤਾ ਹੈ।
ਕਾਰਨੀ ਦਾ ਕਹਿਣਾ ਹੈ ਕਿ ਜੇ ਉਹ ਚੁਣੇ ਜਾਂਦੇ ਨੇ ਤਾਂ ਉਹ ਨਸ਼ੀਲੇ ਪਦਾਰਥਾਂ ਦੇ ਤਸਕਰਾਂ ਦੇ ਲਈ ਸਖਤ ਸਜ਼ਾਵਾਂ ਜਿਹੜੀਆਂ ਨੇ ਉਹ ਲਿਆਉਣਗੇ, ਦੋ ਹਜ਼ਾਰ ਆਰਸੀਐਮਪੀ ਅਤੇ ਸਰਹੱਦੀ ਸੁਰੱਖਿਆ ਏਜੰਟਾਂ ਨੂੰ ਸਮੂਹਿਕ ਤੌਰ ਦੇ ਉੱਤੇ ਭਰਤੀ ਕਰਨਗੇ ਅਤੇ ਐਮਰਜੈਂਸੀ ਇਲਾਜ ਫੰਡ ਦੇ ਵਿੱਚ ਡਾਲਰ ਪੰਜ ਸੌ ਮਿਲੀਅਨ ਭੇਜਣਗੇ, ਜੋ ਕਿ ਨਿਊ ਵੈਸਟਮਿੰਸਟਰ ਸਿਟੀ ਦੇ ਸੰਕਟ ਪ੍ਰਤੀਕਿਰਿਆ ਪਾਇਲਟ ਪ੍ਰੋਜੈਕਟ ਵਰਗੇ ਪ੍ਰੋਜੈਕਟਾਂ ਦਾ ਸਮਰਥਨ ਕਰਨ ਦੇ ਵਿੱਚ ਮਦਦ ਕਰਦਾ ਹੈ। ਉਹਨਾਂ ਕਿਹਾ ਕਿ ਜ਼ਹਿਰੀਲੇ ਨਸ਼ੀਲੇ ਪਦਾਰਥਾਂ ਦੇ ਜਿਹੜੇ ਨੇ ਉਸ ਸੰਕਟ ਦੇ ਨਾਲ ਸਿੱਧੇ ਤੌਰ ਤੇ ਨਜਿੱਠਾਂਗੇ, ਕਿਉਂਕਿ ਅਸੀਂ ਜਾਣਦੇ ਹਾਂ ਕਿ ਮੌਜੂਦਾ ਪਹੁੰਚ ਕੰਮ ਨਹੀਂ ਕਰ ਰਹੀ ਹੈ ਔਰ ਅਸੀਂ ਇੱਕ ਸਥਾਈ ਯੁਵਾ ਮਾਨਸਿਕ ਸਿਹਤ ਫੰਡ ਦੀ ਜਿਹੜੀ ਹੈ ਉਹ ਸਥਾਪਿਤ ਵੀ ਕਰ ਰਹੇ ਹਾਂ, ਜੋ ਹਰ ਜਿਹੜੇ ਨੇ ਸਾਲ ਇੱਕ ਲੱਖ ਨੌਜਵਾਨਾਂ ਨੂੰ ਮਾਨਸਿਕ ਸਿਹਤ ਦੇਖਭਾਲ ਪ੍ਰਦਾਨ ਕਰੇਗਾ, ਕਿਉਂਕਿ ਮਾਨਸਿਕ ਸਿਹਤ ਅਤੇ ਜਿਹੜਾ ਨਸ਼ਾ ਹੈ ਉਹ ਆਪਸ ਦੇ ਵਿੱਚ ਡੂੰਘਾਈ ਦੇ ਨਾਲ ਜੁੜੇ ਹੋਏ ਨੇ। ਤੇ ਕਾਰਨੀ ਨੇ ਜਿਸ ਗੱਲ ਦਾ ਜ਼ਿਕਰ ਨਹੀਂ ਕੀਤਾ ਉਹ ਓਵਰਡੋਜ਼ ਰੋਕਥਾਮ ਸਾਈਟਾਂ ਬਾਰੇ ਉਹਨਾਂ ਦਾ ਰੁਖ ਸੀ। ਪਿਛਲੀ ਜਿਹੜੀ ਕਾਨਫਰੰਸ ਦੇ ਵਿੱਚ ਲਿਬਰਲ ਨੇਤਾ ਨੇ ਕਿਹਾ ਸੀ ਕਿ ਨਿਗਰਾਨੀ ਅਧੀਨ ਖਪਤ ਸਾਈਟਾਂ ਜਿਹੜੀਆਂ ਨੇ ਉਹ ਸੂਬਾਈ ਸਰਕਾਰਾਂ ਦੁਆਰਾ ਪ੍ਰਦਾਨ ਕੀਤੀਆਂ ਜਾਂਦੀਆਂ ਨੇ ਤੇ ਉਹ ਉਹਨਾਂ ਸਾਈਟਾਂ ਦੀ ਜਿਹੜੀ ਹੈ ਉਹ ਪ੍ਰਭਾਵਸ਼ੀਲਤਾ ਦੀ ਸਮੀਖਿਆ ਕਰ ਰਹੇ ਨੇ। ਇਸ ਦੌਰਾਨ ਕੰਜ਼ਰਵੇਟਿਵ ਨੇਤਾ ਪੀਅਰੇ ਪੋਲੀਐਵ ਨੇ ਪੂਰੀ ਮੁਹਿੰਮ ਦੌਰਾਨ ਇਹਨਾਂ ਥਾਵਾਂ ਦੇ ਉੱਤੇ ਆਪਣਾ ਸਟੈਂਡ ਸਪਸ਼ਟ ਕੀਤਾ ਹੈ। ਅਕਸਰ ਉਹਨਾਂ ਨੂੰ ਨਸ਼ੇ ਦੇ ਅੱਡੇ ਵਜੋਂ ਦਰਸਾਇਆ ਜਾਂਦਾ ਹੈ। ਪੋਲੀਐਵ ਦਾ ਕਹਿਣਾ ਹੈ ਕਿ ਕੰਜ਼ਰਵੇਟਿਵ ਸਰਕਾਰ ਸੂਬਾਈ ਓਵਰਡੋਜ਼ ਰੋਕਥਾਮ ਸਾਈਟਾਂ ਨੂੰ ਸੰਚਾਲਨ ਲਈ ਸੰਘੀ ਲਾਇਸੈਂਸ ਦੇ ਲਈ ਅਰਜ਼ੀ ਦੇਣ ਦੀ ਲੋੜ ਕਰੇਗੀ, ਜਦੋਂ ਕਿ ਜਿਹੜਾ ਗੱਲ ਕੀਤੀ ਜਾਵੇ ਨਸ਼ਾ ਤਸਕਰਾਂ ਦੇ ਲਈ ਤਾਂ ਉਹ ਸਖਤ ਸਜ਼ਾਵਾਂ ਦੀ ਗੂੰਜ ਵੀ ਹੋਵੇਗੀ। ਉਹਨਾਂ ਕਿਹਾ ਕਿ ਅਸੀਂ ਪੰਜਾਹ ਹਜ਼ਾਰ ਇਲਾਜ ਸਥਾਨ ਪ੍ਰਦਾਨ ਕਰਨ ਜਾ ਰਹੇ ਹਾਂ, ਜਿੱਥੇ ਜਿਹੜਾ ਹੈ ਉਹ ਤੁਸੀਂ ਜਾ ਸਕਦੇ ਹੋ ਔਰ ਡੀਟੌਕਸ, ਕਾਉਂਸਲਿੰਗ, ਗਰੁੱਪ ਥੈਰੇਪੀ, ਸਰੀਰਕ ਕਸਰਤ, ਨੌਕਰੀ ਦੀ ਜਗ੍ਹਾ ਤੇ ਇੱਕ ਘਰ ਵੀ ਪ੍ਰਾਪਤ ਕਰ ਸਕਦੇ ਹੋ। ਉਹਨਾਂ ਕਿਹਾ ਕਿ ਐਨਡੀਪੀ ਆਪਣੀ ਮੁਹਿੰਮ ਦੇ ਦੌਰਾਨ ਹੋਰ ਮੁੱਦਿਆਂ ਦੇ ਉੱਤੇ ਧਿਆਨ ਕੇਂਦਰਿਤ ਕਰ ਰਹੀ ਹੈ, ਪਰ ਸੁਰੱਖਿਅਤ ਖਪਤ ਵਾਲੀਆਂ ਥਾਵਾਂ ਦਾ ਸਮਰਥਨ ਕਰਦੇ ਹੋਏ ਕਿਹਾ ਹੈ ਕਿ ਉਹਨਾਂ ਨੂੰ ਓਵਰਡੋਜ਼ ਨੂੰ ਰੋਕਣਾ ਬਹੁਤ ਜ਼ਰੂਰੀ ਹੈ। ਟਰੰਪ ਦੇ ਝਟਕੇ ਅਤੇ ਸਰਹੱਦੀ ਗ੍ਰਿਫਤਾਰੀਆਂ ਦੇ ਕਾਰਨ ਠੱਪ ਪਏ ਕੈਨੇਡੀਅਨ ਹੁਣ ਅਮਰੀਕਾ ਜਾਣ ਦੇ ਲਈ ਬਹੁਤ ਘੱਟ ਬੁਕਿੰਗ ਕਰ ਰਹੇ ਨੇ। ਯਾਤਰੀਆਂ ਦੀਆਂ ਚਿੰਤਾਵਾਂ ਦੇ ਨਤੀਜੇ ਵਜੋਂ ਸੈਰ ਸਪਾਟਾ ਉਦਯੋਗ ਦੇ ਵਿੱਚ ਭਾਰੀ ਗਿਰਾਵਟ ਆਈ ਹੈ ਤੇ ਸੈਰ ਸਪਾਟਾ ਉਦਯੋਗ ਜਿਹੜਾ ਹੈ ਉਸ ਦੀ ਚਿੰਤਾ ਵੀ ਵੱਧ ਰਹੀ ਹੈ। ਯੂਐਸ ਟਰੈਵਲ ਐਸੋਸੀਏਸ਼ਨ, ਇੱਕ ਉਦਯੋਗ ਵਪਾਰ ਸਮੂਹ ਦੇ ਅਨੁਸਾਰ ਅਮਰੀਕਾ ਨੂੰ ਹਰ ਸਾਲ ਕੈਨੇਡਾ ਤੋਂ ਜ਼ਿਆਦਾ ਸੈਲਾਨੀ ਮਿਲਦੇ ਨੇ, ਜਿਸ ਨੇ ਕਿਹਾ ਹੈ ਕਿ ਪਿਛਲੇ ਸਾਲ ਕੈਨੇਡਾ ਤੋਂ ਵੀਹ ਪੁਆਇੰਟ ਚਾਰ ਮਿਲੀਅਨ ਦੌਰੇ ਨੇ ਡਾਲਰ ਵੀਹ ਪੁਆਇੰਟ ਪੰਜ ਬਿਲੀਅਨ ਖਰਚ ਪੈਦਾ ਕੀਤਾ। ਪਰ ਟਰੰਪ ਦੇ ਸੱਤਾ ਸੰਭਾਲਣ ਤੋਂ ਬਾਅਦ ਅਮਰੀਕਾ ਜਾਣ ਵਾਲੇ ਵਿਦੇਸ਼ੀ ਲੋਕਾਂ ਦੇ ਵਿੱਚ ਵੱਡੀ ਗਿਰਾਵਟ ਜਿਹੜੀ ਹੈ ਉਹ ਆਈ ਹੈ ਤੇ ਕੈਨੇਡੀਅਨ ਵੀ ਇਸੇ ਤੋਂ ਅਪਵਾਦ ਨਹੀਂ ਹੈ। ਯੂਐਸ ਟਰੈਵਲ ਐਸੋਸੀਏਸ਼ਨ, ਇੱਕ ਉਦਯੋਗ ਵਪਾਰ ਸਮੂਹ ਦੇ ਅਨੁਸਾਰ ਅਮਰੀਕਾ ਨੂੰ ਹਰ ਸਾਲ ਕਿਸੇ ਵੀ ਹੋਰ ਦੇਸ਼ ਨਾਲੋਂ ਕੈਨੇਡਾ ਤੋਂ ਜ਼ਿਆਦਾ ਸੈਲਾਨੀ ਆਉਂਦੇ ਨੇ, ਜਿਨ੍ਹਾਂ ਕਿਹਾ ਕਿ ਪਿਛਲੇ ਸਾਲ ਕੈਨੇਡਾ ਤੋਂ ਵੀਹ ਪੁਆਇੰਟ ਚਾਰ ਮਿਲੀਅਨ ਫੇਰੀਆਂ ਨੇ ਵੀਹ ਪੁਆਇੰਟ ਪੰਜ ਬਿਲੀਅਨ ਡਾਲਰ ਖਰਚ ਕੀਤੇ। ਪਰ ਟਰੰਪ ਦੇ ਸੱਤਾ ਸੰਭਾਲਣ ਤੋਂ ਬਾਅਦ ਅਮਰੀਕਾ ਜਾਣ ਵਾਲੇ ਵਿਦੇਸ਼ੀਆਂ ਦੇ ਵਿੱਚ ਵੱਡੀ ਗਿਰਾਵਟ ਆਈ ਹੈ ਤੇ ਕੈਨੇਡੀਅਨ ਵੀ ਇਸ ਤੋਂ ਅਪਵਾਦ ਨਹੀਂ ਹੈ। ਯੂਐਸ ਕਸਟਮਜ਼ ਅਤੇ ਬਾਰਡਰ ਪ੍ਰੋਟੈਕਸ਼ਨ ਡੇਟਾ ਦੇ ਅਨੁਸਾਰ ਦੋ ਹਜ਼ਾਰ ਚੌਵੀ ਦੇ ਮਾਰਚ ਦੇ ਮੁਕਾਬਲੇ ਪਿਛਲੇ ਮਹੀਨੇ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਨੌ ਲੱਖ ਦਸ ਹਜ਼ਾਰ ਤੋਂ ਵੱਧ ਜ਼ਮੀਨੀ ਸਰਹੱਦ ਪਾਰ ਕਰਨ ਵਾਲੇ ਘੱਟ ਸਨ, ਜੋ ਕਿ ਬਾਈ ਫੀਸਦ ਤੋਂ ਵੱਧ ਗਿਰਾਵਟ ਹੈ। ਇਸ ਦੌਰਾਨ ਏਅਰ ਕੈਨੇਡਾ ਦੇ ਬੁਲਾਰੇ ਨੇ ਕਿਹਾ ਹੈ ਕਿ ਅਪ੍ਰੈਲ ਤੋਂ ਸਤੰਬਰ ਦੇ ਲਈ ਕੈਨੇਡਾ ਅਮਰੀਕਾ ਉਡਾਨ ਬੁਕਿੰਗ ਲਗਭਗ ਦਸ ਫੀਸਦ ਘੱਟ ਹੈ। ਟਰੰਪ ਨੇ ਬੁੱਧਵਾਰ ਨੂੰ ਅਮਰੀਕਾ ਵਿੱਚ ਸੈਰ ਸਪਾਟੇ ਵਿੱਚ ਆਈ ਗਿਰਾਵਟ ਨੂੰ ਇੱਕ ਪਾਸੇ ਰੱਖਦਿਆਂ ਕਿਹਾ ਹੈ ਕਿ ਉਹਨਾਂ ਦਾ ਅੰਦਾਜ਼ਾ ਹੈ ਕਿ ਉੱਥੇ ਥੋੜ੍ਹਾ ਜਿਹਾ ਰਾਸ਼ਟਰਵਾਦ ਹੈ, ਪਰ ਕੋਈ ਵੱਡੀ ਗੱਲ ਨਹੀਂ ਹੈ। ਜਦੋਂ ਤੋਂ ਟਰੰਪ ਨੇ ਆਪਣਾ ਦੂਜਾ ਕਾਰਜਕਾਲ ਸ਼ੁਰੂ ਕੀਤਾ ਹੈ, ਸੈਲਾਨੀਆਂ ਨੂੰ ਅਮਰੀਕੀ ਸਰਹੱਦੀ ਲਾਂਘਿਆਂ ਤੋਂ ਰੋਕੇ ਜਾਣ ਤੇ ਇਮੀਗ੍ਰੇਸ਼ਨ ਹਿਰਾਸਤ ਸਹੂਲਤਾਂ ਤੇ ਹਫ਼ਤਿਆਂ ਤੱਕ ਰੱਖੇ ਜਾਣ ਦੀਆਂ ਖਬਰਾਂ ਬਹੁਤ ਮਸ਼ਹੂਰ ਹੋਈਆਂ ਨੇ। ਇਸ ਤੋਂ ਬਾਅਦ ਉਹਨਾਂ ਨੂੰ ਆਪਣੇ ਖਰਚੇ ਤੇ ਘਰ ਜਾਣ ਦੀ ਇਜਾਜ਼ਤ ਦਿੱਤੀ ਗਈ। ਕੈਨੇਡੀਅਨ ਯੂਨੀਵਰਸਿਟੀ ਦੇ ਫੈਕਲਟੀ ਅਤੇ ਸਟਾਫ ਦੀ ਨੁਮਾਇੰਦਗੀ ਕਰਨ ਵਾਲੀ Canadian Association of University Teachers ਨੇ ਆਪਣੇ ਮੈਂਬਰਾਂ ਨੂੰ ਟਰੰਪ ਦੇ ਅਧੀਨ ਰਾਜਨੀਤਿਕ ਦ੍ਰਿਸ਼ ਅਤੇ ਕੈਨੇਡੀਅਨਾਂ ਨੂੰ ਸਰਹੱਦ ਪਾਰ ਕਰਨ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨ ਦੀਆਂ ਰਿਪੋਰਟਾਂ ਦੇ ਕਾਰਨ ਅਮਰੀਕਾ ਦੀ ਗੈਰ ਜ਼ਰੂਰੀ ਯਾਤਰਾ ਦੇ ਵਿਰੁੱਧ ਚੇਤਾਵਨੀ ਦਿੱਤੀ। ਸਮੂਹ ਨੇ ਕਿਹਾ ਹੈ ਕਿ ਟਰੰਪ ਪ੍ਰਸ਼ਾਸਨ ਬਾਰੇ ਨਕਾਰਾਤਮਕ ਵਿਚਾਰ ਪ੍ਰਗਟ ਕਰਨ ਵਾਲੇ ਅਕਾਦਮਿਕ ਲੋਕਾਂ ਨੂੰ ਅਮਰੀਕਾ ਦੀ ਯਾਤਰਾ ਕਰਨ ਬਾਰੇ ਖਾਸ ਤੌਰ ਤੇ ਸਾਵਧਾਨ ਰਹਿਣਾ ਚਾਹੀਦਾ ਹੈ। ਅਮਰੀਕਾ ਵਿੱਚ ਕੈਨੇਡੀਅਨ ਸੈਰ ਸਪਾਟੇ ਦੇ ਵਿੱਚ ਗਿਰਾਵਟ ਨੇ ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ, ਜੋ ਕਿ ਟਰੰਪ ਦੇ ਅਕਸਰ ਨਿਸ਼ਾਨਾ ਰਹਿੰਦੇ ਨੇ, ਨੂੰ ਇਸ ਮਹੀਨੇ ਇੱਕ ਇਸ਼ਤਿਹਾਰ ਮੁਹਿੰਮ ਦਾ ਐਲਾਨ ਕਰਨ ਲਈ ਮਜਬੂਰ ਕੀਤਾ, ਜਿਸ ਦਾ ਉਦੇਸ਼ ਕੈਨੇਡੀਅਨਾਂ ਨੂੰ ਆਪਣੇ ਰਾਜ ਵਿੱਚ ਵਾਪਸ ਲਿਆਉਣਾ ਸੀ, ਫਰਵਰੀ ਵਿੱਚ ਸਾਲ ਦਰ ਸਾਲ ਬਾਰਾਂ ਫੀਸਦ ਦੀ ਗਿਰਾਵਟ ਦਾ ਹਵਾਲਾ ਦਿੰਦੇ ਹੋਏ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਹਿਰਾਸਤ ਵਿੱਚ ਮੌਜੂਦ ਮਾਨਸਿਕ ਸਿਹਤ ਤੇ ਨਸ਼ਾਖੋਰੀ ਦੀਆਂ ਸਮੱਸਿਆਵਾਂ ਦੇ ਨਾਲ ਨਜਿੱਠ ਰਹੇ ਲੋਕਾਂ ਦੇ ਲਈ ਹੁਣ ਨਵੇਂ ਬੈੱਡ ਬਿਹਤਰ ਦੇਖਭਾਲ ਪ੍ਰਦਾਨ ਕਰਨਗੇ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਹੈ ਕਿ ਅਸੀਂ ਨਵੇਂ ਬੈੱਡਾਂ ਨੂੰ ਸ਼ਾਮਿਲ ਕਰਕੇ ਇਸ ਜਿਹੜੀ ਹੈ ਸਿਲਸਿਲੇ ਨੂੰ ਤੋੜਨ ਦੇ ਲਈ ਕਾਰਵਾਈ ਕਰ ਰਹੇ ਹਾਂ, ਜੋ ਵਧੇਰੇ ਲੋਕਾਂ ਨੂੰ ਉਹਨਾਂ ਦੇ ਲਈ ਵੀ ਲੋੜੀਂਦੀ ਹੈ। ਸਰੀ ਪ੍ਰੀ ਸਾਈਲ ਜਿਹੜੀ ਸਰਵਿਸਿਜ਼ ਸੈਂਟਰ ਆ, ਉਹਨਾਂ ਵਿਖੇ ਹੁਣ ਨਵੇਂ ਅਣਇੱਛਤ ਦੇਖਭਾਲ ਬੈੱਡ ਜਿਹੜੇ ਨੇ ਉਹ ਉਪਲਬਧ ਕਰਵਾਏ ਜਾਣੇ ਨੇ, ਜੋ ਹਿਰਾਸਤ ਵਿੱਚ ਉਹਨਾਂ ਲੋਕਾਂ ਨੂੰ ਵਿਸ਼ੇਸ਼ ਅਣਇੱਛਤ ਦੇਖਭਾਲ ਪ੍ਰਦਾਨ ਕਰਦੇ ਨੇ ਜੋ ਸੰਕਟ ਦੇ ਵਿੱਚ ਹੈ ਤੇ ਮਾਨਸਿਕ ਸਿਹਤ ਤੇ ਨਸ਼ਾਖੋਰੀ ਦੀਆਂ ਚੁਣੌਤੀਆਂ ਤੋਂ ਇਲਾਵਾ ਹੋਰ ਪਦਾਰਥਾਂ ਦੀ ਓਵਰਡੋਜ਼ ਕਾਰਨ ਦਿਮਾਗ ਦੀਆਂ ਸੱਟਾਂ ਤੋਂ ਵੀ ਪੀੜਤ ਹੈ। ਸਰੀ ਪ੍ਰੀ ਸਟਾਈਲ ਸਰਵਿਸਿਜ਼ ਸੈਂਟਰ ਵਿਖੇ ਹੁਣ ਨਵੇਂ ਅਣਇੱਛਤ ਦੇਖਭਾਲ ਬੈੱਡ ਉਪਲਬਧ ਨੇ, ਜੋ ਹਿਰਾਸਤ ਵਿੱਚ ਉਹਨਾਂ ਲੋਕਾਂ ਨੂੰ ਵਿਸ਼ੇਸ਼ ਅਣਇੱਛਤ ਦੇਖਭਾਲ ਪ੍ਰਦਾਨ ਕਰਦੇ ਨੇ ਜੋ ਸੰਕਟ ਦੇ ਵਿੱਚ ਹੈ ਤੇ ਮਾਨਸਿਕ ਸਿਹਤ ਅਤੇ ਨਸ਼ਾਖੋਰੀ ਦੀਆਂ ਚੁਣੌਤੀਆਂ ਤੋਂ ਇਲਾਵਾ ਜ਼ਹਿਰੀਲੇ ਨਸ਼ੀਲੇ ਪਦਾਰਥਾਂ ਦੀ ਓਵਰਡੋਜ਼ ਕਾਰਨ ਦਿਮਾਗ ਦੀਆਂ ਸੱਟਾਂ ਤੋਂ ਵੀ ਪੀੜਤ ਹੈ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਹੈ ਕਿ ਜਦੋਂ ਕਿਸੇ ਦੀ ਮਾਨਸਿਕ ਸਿਹਤ ਅਤੇ ਨਸ਼ੇ ਦੀ ਲਤ ਸੰਬੰਧੀ ਦੇਖਭਾਲ ਦੀਆਂ ਗੰਭੀਰ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ, ਤਾਂ ਇਸ ਦਾ ਨਤੀਜਾ ਅਕਸਰ ਅਪਰਾਧ ਅਤੇ ਜੇਲ੍ਹ ਦੇ ਸਿਲਸਿਲੇ ਦੇ ਵਿੱਚ ਵਾਰ-ਵਾਰ ਫਸਣਾ ਹੈ। ਉਹਨਾਂ ਕਿਹਾ ਕਿ ਅਸੀਂ ਨਵੇਂ ਬੈੱਡਾਂ ਨੂੰ ਸ਼ਾਮਿਲ ਕਰਕੇ ਇਸ ਸਿਲਸਿਲੇ ਨੂੰ ਤੋੜਨ ਦੇ ਲਈ ਕਰਵਾ ਕਾਰਵਾਈ ਜਿਹੜੀ ਹੈ ਉਹ ਕਰ ਰਹੇ ਹਾਂ, ਤਾਂ ਜੋ ਵਧੇਰੇ ਲੋਕਾਂ ਨੂੰ ਉਹਨਾਂ ਦੀ ਲੋੜੀਂਦੀ ਵਿਸ਼ੇਸ਼ ਸੰਭਾਲ ਪ੍ਰਾਪਤ ਕਰਨ ਦੇ ਵਿੱਚ ਮਦਦ ਕੀਤੀ ਜਾ ਸਕੇ। ਸਰੀ ਪ੍ਰੀ ਸਟਾਈਲ ਸਰਵਿਸਿਜ਼ ਸੈਂਟਰ ਵਿਖੇ ਸਥਿਤ ਨਿਰਧਾਰਤ ਮਾਨਸਿਕ ਸਿਹਤ ਯੂਨਿਟ ਦੇ ਵਿੱਚ ਦਸ ਨਵੇਂ ਬੈੱਡ ਉਪਲਬਧ ਹੋਣਗੇ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਹੁਣ ਖੁੱਲ੍ਹੇ ਨੇ। ਸੂਬਾਈ ਹਿਰਾਸਤ ਦੇ ਵਿੱਚ ਉਹਨਾਂ ਮਰਦਾਂ ਨੂੰ ਦੇਖਭਾਲ ਪ੍ਰਦਾਨ ਕੀਤੀ ਜਾਵੇਗੀ ਜੋ ਮਾਨਸਿਕ ਸਿਹਤ ਐਕਟ ਦੇ ਤਹਿਤ ਮਾਪਦੰਡਾਂ ਨੂੰ ਪੂਰਾ ਕਰਦੇ ਨੇ। ਇਹ ਸੇਵਾ ਉਹਨਾਂ ਲੋਕਾਂ ਦੀ ਮਦਦ ਕਰੇਗੀ ਜੋ ਕੈਦ ਵਿੱਚ ਦੇਖਭਾਲ ਤੱਕ ਪਹੁੰਚ ਕਰ ਸਕਦੇ ਨੇ, ਤਾਂ ਜੋ ਉਹ ਮੁੜ ਸਿਹਤਯਾਬੀ ਦੇ ਆਪਣੇ ਰਸਤੇ ਤੇ ਸਥਿਰ ਹੋ ਸਕਣ ਅਤੇ ਲੰਮੇ ਸਮੇਂ ਲਈ ਆਪਣੇ ਸਮੁੱਚੇ ਸਿਹਤ ਨਤੀਜਿਆਂ ਦੇ ਵਿੱਚ ਸੁਧਾਰ ਕਰ ਸਕਣ। ਸਿਹਤ ਮੰਤਰੀ ਜੋਜ਼ੀ ਔਸਬੋਰਨ ਨੇ ਕਿਹਾ ਹੈ ਕਿ ਜਦ ਜ਼ਹਿਰੀਲੇ ਨਸ਼ੀਲੇ ਪਦਾਰਥਾਂ ਦੇ ਸੰਕਟ ਦੇ ਵਿੱਚ ਤਬਦੀਲੀਆਂ ਆਈਆਂ ਨੇ, ਤਾਂ ਅਸੀਂ ਆਬਾਦੀ ਦੇ ਇੱਕ ਛੋਟੇ ਜਿਹੇ ਪਰ ਵੱਧ ਰਹੇ ਹਿੱਸੇ ਵਿੱਚ ਮਾਨਸਿਕ ਸਿਹਤ ਅਤੇ ਨਸ਼ੀਲੇ ਪਦਾਰਥਾਂ ਦੀ ਵਰਤੋਂ ਸੰਬੰਧੀ ਗੰਭੀਰ ਚੁਣੌਤੀਆਂ ਦੇ ਨਾਲ-ਨਾਲ ਜ਼ਹਿਰੀਲੇ ਨਸ਼ੀਲੇ ਪਦਾਰਥਾਂ ਦੀ ਓਵਰਡੋਜ਼ ਕਾਰਨ ਦਿਮਾਗ ਦੀਆਂ ਸੱਟਾਂ ਵੀ ਦੇਖ ਰਹੇ ਹਾਂ। ਇਹ ਬੈੱਡ ਸੂਬਾਈ ਹਿਰਾਸਤ ਵਿੱਚ ਮੌਜੂਦ ਉਹਨਾਂ ਲੋਕਾਂ ਦੀ ਮਦਦ ਕਰਨਗੇ ਜਿਨ੍ਹਾਂ ਦੀਆਂ ਮਾਨਸਿਕ ਸਿਹਤ ਅਤੇ ਨਸ਼ੇ ਦੀ ਲਤ ਸੰਬੰਧੀ ਗੁੰਝਲਦਾਰ ਲੋੜਾਂ ਹਨ। ਇਹ ਅਜਿਹੀਆਂ ਸੇਵਾਵਾਂ ਉਪਲਬਧ ਕਰਾਉਣ ਦੇ ਵਿੱਚ ਮਦਦ ਕਰਨ ਦੇ ਲਈ ਸਾਡੇ ਕੰਮ ਦਾ ਹਿੱਸਾ ਹੈ ਜੋ ਹਰ ਕਿਸੇ ਲਈ ਕੰਮ ਕਰਦੀਆਂ ਨੇ। ਪ੍ਰੋਵਿੰਸ਼ੀਅਲ ਹੈਲਥ ਸਰਵਿਸਿਜ਼ ਅਥਾਰਟੀ ਨਿਰਧਾਰਤ ਮਾਨਸਿਕ ਸਿਹਤ ਯੂਨਿਟ ਦਾ ਪ੍ਰਬੰਧਨ ਕਰੇਗੀ। ਇੱਕ ਸਥਾਈ ਸਮਰਪਿਤ ਜਗ੍ਹਾ ਦੀ ਮੁਰੰਮਤ ਕੀਤੀ ਜਾ ਰਹੀ ਹੈ ਤੇ ਦੋ ਹਜ਼ਾਰ ਪੱਚੀ ਦੇ ਪਤਝੜ ਦੇ ਅਖੀਰ ਜਾਂ ਸਰਦੀਆਂ ਦੇ ਵਿੱਚ ਸ਼ੁਰੂ ਵਿੱਚ ਕੰਮਕਾਜ ਸ਼ੁਰੂ ਹੋਣ ਦੀ ਉਮੀਦ ਹੈ। ਇਸ ਸੰਬੰਧੀ ਮੇਪਲ ਰਿਜ ਦੇ ਵਿੱਚ ਐਲੂਏਟ ਹੋਮਜ਼ ਵਿਖੇ ਅਣਇੱਛਤ ਦੇਖਭਾਲ ਬੈੱਡ ਦੋ ਹਜ਼ਾਰ ਪੱਚੀ ਦੀ ਬਸੰਤ ਰੁੱਤ ਵਿੱਚ ਖੁੱਲ੍ਹਣਗੇ। ਬੀ ਸੀ ਵਿੱਚ ਨਵੇਂ ਤੇ ਵਿਸਤ੍ਰਿਤ ਹਸਪਤਾਲਾਂ ਦੇ ਵਿੱਚ ਚਾਰ ਸੌ ਤੋਂ ਵੱਧ ਮਾਨਸਿਕ ਸਿਹਤ ਸੰਭਾਲ ਬੈੱਡਾਂ ਤੇ ਕੰਮ ਜਾਰੀ ਹੈ, ਜੋ ਸਾਰੇ ਇਸ ਐਕਟ ਦੇ ਤਹਿਤ ਅਣਇੱਛਤ ਦੇਖਭਾਲ ਪ੍ਰਦਾਨ ਕਰ ਸਕਦੇ ਨੇ। ਇਸ ਐਕਟ ਦੇ ਤਹਿਤ ਮਾਨਸਿਕ ਸਿਹਤ ਅਤੇ ਨਸ਼ੀਲੇ ਪਦਾਰਥਾਂ ਦੀ ਵਰਤੋਂ ਦੇ ਇਲਾਜ ਸੰਬੰਧੀ ਨਵੀਆਂ ਨਿਰਧਾਰਤ ਸੇਵਾਵਾਂ ਦੀ ਸਿਰਜਣਾ ਜਿਹੜੀ ਹੈ ਉਹ ਡਾਕਟਰ ਡੈਨੀਅਲ ਵੀਗੋ ਦੀ ਇੱਕ ਪ੍ਰਮੁੱਖ ਸਿਫਾਰਿਸ਼ ਹੈ, ਜਿਨ੍ਹਾਂ ਨੂੰ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਮਨੋਚਿਕਿਤਸਾ, ਜ਼ਹਿਰੀਲੇ ਨਸ਼ੀਲੇ ਪਦਾਰਥਾਂ ਤੇ ਇੱਕੋ ਸਮੇਂ ਤੇ ਵਾਪਰਨ ਵਾਲੇ ਵਿਕਾਰਾਂ ਦੇ ਲਈ ਬੀ ਸੀ ਦਾ ਪਹਿਲਾ ਮੁੱਖ ਵਿਗਿਆਨਕ ਸਲਾਹਕਾਰ ਨਿਯੁਕਤ ਕੀਤਾ ਗਿਆ ਸੀ। ਇਹ ਸਰਕਾਰ ਦੇ ਕੰਮ ਦਾ ਇੱਕ ਹਿੱਸਾ ਹੈ, ਜਿਸ ਵਿੱਚ ਸਵੈ-ਇੱਛਤ ਸਹਾਇਤਾਵਾਂ ਦਾ ਵਿਸਥਾਰ ਕਰਨ ਤੇ ਮਾਨਸਿਕ ਸਿਹਤ ਅਤੇ ਨਸ਼ਾਖੋਰੀ ਸੰਬੰਧੀ ਅਜਿਹੀਆਂ ਸੇਵਾਵਾਂ ਉਪਲਬਧ ਕਰਾਉਣ ਤੇ ਧਿਆਨ ਕੇਂਦਰਿਤ ਕਰਨਾ ਸ਼ਾਮਲ ਹੈ ਜੋ ਹਰ ਕਿਸੇ ਲਈ ਕੰਮ ਕਰਦੀਆਂ ਨੇ। ਸੂਬਾ ਸ਼ੁਰੂਆਤੀ ਦਖਲਅੰਦਾਜ਼ੀ ਅਤੇ ਰੋਕਥਾਮ, ਇਲਾਜ ਅਤੇ ਰਿਕਵਰੀ ਸੇਵਾਵਾਂ, ਸਪੋਰਟਿਵ ਅਤੇ ਕੰਪਲੈਕਸ ਕੇਅਰ ਹਾਊਸਿੰਗ, ਓਵਰਡੋਜ਼ ਦੀ ਰੋਕਥਾਮ ਅਤੇ ਹੋਰ ਬਹੁਤ ਕੁਝ ਵਿੱਚ ਵਾਧਾ ਕਰ ਰਿਹਾ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਜ਼ਿਆਦਾਤਰ ਕੈਨੇਡੀਅਨਾਂ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ ਨੇ ਕੈਨੇਡੀਅਨ ਰਿਹਾਇਸ਼ੀ ਰੀਅਲ ਏਸਟੇਟ ਦੀ ਵਿਦੇਸ਼ੀ ਖਰੀਦਦਾਰੀ ਦੇ ਉੱਤੇ ਪਾਬੰਦੀ ਲਗਾਉਣਾ ਸਹੀ ਸੀ। ਵੀਰਵਾਰ ਨੂੰ ਜਾਰੀ ਕੀਤੇ ਗਏ ਇੱਕ ਰਿਸਰਚ ਕੰਪਨੀ ਦੇ ਸਰਵੇਖਣ ਅਨੁਸਾਰ ਛਿਹੱਤਰ ਫੀਸਦੀ ਕੈਨੇਡੀਅਨ ਸੰਘੀ ਜਿਹੜੀ ਹੈ ਉਹ ਸਰਕਾਰ ਦੀ ਪਾਬੰਦੀ ਦਾ ਸਮਰਥਨ ਕਰਦੇ ਨੇ, ਜੋ ਕਿ ਇੱਕ ਜਨਵਰੀ ਦੋ ਹਜ਼ਾਰ ਸਤਾਈ ਤੱਕ ਲਾਗੂ ਰਹੇਗੀ। ਰਿਸਰਚ ਕੰਪਨੀ ਦੇ ਪ੍ਰਧਾਨ ਮਾਰੀਓ ਕੈਂਸੇਕੋ ਕਹਿੰਦੇ ਨੇ ਕਿ ਇਹ ਭਾਵਨਾ ਜਿਹੜੀ ਹੈ ਉਹ ਪਾਰਟੀ ਲਾਈਨਾਂ ਤੋਂ ਪਾਰ ਚੱਲਦੀ ਹੈ। ਉਹਨਾਂ ਕਿਹਾ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਕੰਜ਼ਰਵੇਟਿਵ ਬਿਆਸੀ ਫੀਸਦ, ਲਿਬਰਲਾਂ ਦੇ ਅਠੱਤਰ ਫੀਸਦ ਜਾਂ ਨਿਊ ਡੈਮੋਕ੍ਰੈਟਸ ਦੇ ਜਿਹੜੇ ਅਠੱਤਰ ਫੀਸਦ ਨੂੰ ਵੋਟ ਦੇਣ ਵਾਲੇ ਜਿਹੜੇ ਜ਼ਿਆਦਾਤਰ ਕੈਨੇਡੀਅਨ ਵਿਦੇਸ਼ੀ ਰੀਅਲ ਏਸਟੇਟ ਖਰੀਦਦਾਰਾਂ ਦੇ ਉੱਤੇ ਪਾਬੰਦੀ ਦੇ ਹੱਕ ਦੇ ਵਿੱਚ ਹਨ। ਇਸ ਦੌਰਾਨ ਸਰਵੇਖਣ ਕੀਤੇ ਗਏ ਤੇਰਾਂ ਫੀਸਦ ਲੋਕਾਂ ਦਾ ਕਹਿਣਾ ਹੈ ਕਿ ਉਹ ਇਸ ਪਾਬੰਦੀ ਦਾ ਵਿਰੋਧ ਕਰਦੇ ਨੇ ਤੇ ਗਿਆਰਾਂ ਫੀਸਦ ਅਜੇ ਤੱਕ ਇਸ ਬਾਰੇ ਕੋਈ ਫੈਸਲਾ ਨਹੀਂ ਲੈ ਸਕੇ। ਲਗਭਗ ਦਸ ਦੇ ਵਿੱਚੋਂ ਛੇ ਕੈਨੇਡੀਅਨ ਕਹਿੰਦੇ ਨੇ ਕਿ ਸੰਘੀ ਸਰਕਾਰ ਨੂੰ ਇਮੀਗ੍ਰੇਸ਼ਨ ਨੰਬਰਾਂ ਨੂੰ ਕਫਾਇਤੀ ਰਿਹਾਇਸ਼ੀ ਟੀਚਿਆਂ ਤੇ ਨਵੇਂ ਰਿਹਾਇਸ਼ੀ ਸ਼ੁਰੂਆਤ ਦੇ ਨਾਲ ਜੋੜਨਾ ਚਾਹੀਦਾ ਹੈ। A B C ਦੇ ਉੱਤਰਦਾਤਾਵਾਂ ਤੇ ਲਿਬਰਲ ਪਾਰਟੀ ਦੇ ਵੋਟਰਾਂ ਦੇ ਵਿੱਚ ਸਭ ਤੋਂ ਜਿਹੜਾ ਵੱਧ ਹੈ ਔਰ ਸਰਵੇਖਣ ਦੇ ਵਿੱਚ ਵੀ ਪਾਇਆ ਗਿਆ ਕਿ ਜਦੋਂ ਕਫਾਇਤੀ ਰਿਹਾਇਸ਼ ਬਣਾਉਣ ਦੀ ਗੱਲ ਆਉਂਦੀ ਹੈ ਤਾਂ ਸਿਰਫ ਇੱਕ ਤਿਹਾਈ ਕੈਨੇਡੀਅਨ ਹੀ ਪੂਰੀ ਤਰ੍ਹਾਂ ਜਾਂ ਫਿਰ ਔਸਤਨ ਡਿਵੈਲਪਰਾਂ ਦੇ ਉੱਤੇ ਭਰੋਸਾ ਕਰਦੇ ਨੇ। ਇਸ ਹਫ਼ਤੇ ਜਿਹੜੀ ਹੈ ਉਹ ਜੇ ਗੱਲ ਕੀਤੀ ਜਾਵੇ ਤਾਂ B C ਡਿਵੈਲਪਰਾਂ ਦੇ ਉੱਤੇ ਭਰੋਸਾ ਕਰਦੇ ਨੇ ਔਰ ਇਸ ਹਫ਼ਤੇ ਦੇ ਸ਼ੁਰੂ ਵਿੱਚ B C real estate association ਦੇ ਮੁੱਖ ਅਰਥਸ਼ਾਸਤਰੀ ਬ੍ਰੈਂਡਨ ਔਕਮੰਡਸਨ ਨੇ ਕਿਹਾ ਹੈ ਕਿ ਉਹ ਵਿਦੇਸ਼ੀ ਖਰੀਦਦਾਰਾਂ ਨੂੰ ਵਾਪਸ ਆਉਣ ਦੇਣ ਦਾ ਸਮਰਥਨ ਕਰਦੇ ਨੇ, ਪਰ ਸਿਰਫ ਨਵੇਂ ਨਿਰਮਾਣ ਦੇ ਲਈ, ਕਿਉਂਕਿ ਜੇਕਰ ਡਿਵੈਲਪਰ ਹੁਣ ਯੂਨਿਟ ਨਹੀਂ ਵੇਚ ਸਕਣਗੇ ਜਾਂ ਫਿਰ ਵੇਚ ਨਹੀਂ ਸਕਦੇ ਜਾਂ ਫਿਰ ਪ੍ਰੋਜੈਕਟ ਰੁਕ ਜਾਣਗੇ, ਤਾਂ ਇਸ ਦਾ ਮਤਲਬ ਹੈ ਕਿ ਭਵਿੱਖ ਦੇ ਪ੍ਰੋਜੈਕਟ ਸ਼ਾਇਦ ਸ਼ੁਰੂ ਨਾ ਹੋਣ ਅਤੇ ਜੇਕਰ ਉਹ ਪ੍ਰੋਜੈਕਟ ਅਗਲੇ ਕੁਝ ਸਾਲਾਂ ਦੇ ਵਿੱਚ ਸ਼ੁਰੂ ਨਹੀਂ ਹੁੰਦੇ ਤਾਂ ਅਸੀਂ ਹੁਣ ਤੋਂ ਤਿੰਨ ਤੋਂ ਚਾਰ ਜਾਂ ਪੰਜ ਸਾਲਾਂ ਬਾਅਦ ਅਜਿਹੀ ਸਥਿਤੀ ਦੇ ਵਿੱਚ ਪਹੁੰਚ ਜਾਂਦੇ ਹਾਂ ਜਿੱਥੇ ਅਚਾਨਕ ਸਾਡੇ ਕੋਲ ਦੁਬਾਰਾ ਰਿਹਾਇਸ਼ ਦੀ ਵੱਡੀ ਘਾਟ ਹੋ ਜਾਂਦੀ ਹੈ। ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਰਮ ਸੇਵਕ ਧੰਨ ਧੰਨ ਬਾਬਾ ਭਾਈ ਰੂਪ ਚੰਦ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਸਰੀ ਵਿਖੇ ਭਾਈ ਰੂਪੇ ਪਿੰਡ ਦੀਆਂ ਸੰਗਤਾਂ ਦੇ ਵੱਲੋਂ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕਰਵਾਏ ਗਏ, ਜਿਨ੍ਹਾਂ ਦੇ ਭੋਗ ਸਤਾਈ ਅਪ੍ਰੈਲ ਦਿਨ ਐਤਵਾਰ ਨੂੰ ਸਵੇਰੇ ਦਸ ਵਜੇ ਪਾਏ ਜਾਣਗੇ। ਇਸ ਮੌਕੇ ਸਭ ਨੂੰ ਸਮਾਗਮਾਂ ਦੇ ਵਿੱਚ ਹਾਜ਼ਰੀ ਭਰਨ ਦੀ ਬੇਨਤੀ ਵੀ ਕੀਤੀ ਗਈ।
ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਰਮ ਸੇਵਕ ਧੰਨ ਧੰਨ ਬਾਬਾ ਭਾਈ ਰੂਪ ਚੰਦ ਜੀ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਜਿੱਥੇ ਵੀ ਭਾਈ ਕੇ ਪਿੰਡਾਂ ਦੀਆਂ ਸੰਗਤਾਂ ਵਸਦੀਆਂ ਨੇ, ਉਹਨਾਂ ਦੇ ਵੱਲੋਂ ਮਨਾਈਆਂ ਜਾਂਦੀਆਂ ਨੇ। ਸਰਦਾਰ ਬੂਟਾ ਸਿੰਘ ਜੰਡੂ ਸਾਡੇ ਨਾਲ ਨੇ। ਸਰੀ 'ਚ ਵੀ ਇਸ ਸੰਬੰਧੀ ਸਮਾਗਮ ਹੋਣ ਜਾ ਰਹੇ ਨੇ। ਕਿੱਥੇ ਕਿੱਥੇ ਸਮਾਗਮ ਕੈਨੇਡਾ 'ਚ ਹੋਣ ਜਾ ਰਹੇ ਨੇ ਜੀ?
ਅ, ਸਭ ਤੋਂ ਪਹਿਲਾਂ ਅਰਸ਼ਦੀਪ ਜੀ, ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਭਾਈ ਰੂਪੇ ਦੀ ਸੰਗਤ ਵੱਲੋਂ ਜਿੰਨੇ ਵੀ ਤੁਹਾਡੇ ਦਰਸ਼ਕ ਅ, ਸਾ- ਤੁਹਾਡੇ ਚੈਨਲ ਦੇ ਜ਼ਰੀਏ ਦਰਸ਼ਕ ਦੇਖ ਰਹੇ ਆ, ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਤੇ ਪਿੰਡ ਭਾਈ ਰੂਪੇ ਦੀ ਸੰਗਤ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਸਮਾਗਮ ਆ ਜਿਹੜਾ ਜੀ, ਅੱਜ ਪੱਚੀ ਅਪ੍ਰੈਲ ਦਿਨ ਸ਼ੁੱਕਰਵਾਰ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤਾ ਸਵੇਰ ਸਾਢੇ ਕੁ ਨੌ ਵਜੇ ਪਿੰਡ ਭਾਈ ਰੂਪੇ ਦੀਆਂ ਸੰਗਤਾਂ ਨੇ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਵਿਖੇ, ਤੇ ਸਤਾਈ ਅਪ੍ਰੈਲ ਦਿਨ ਐਤਵਾਰ ਨੂੰ ਤਕਰੀਬਨ ਦਸ ਕੁ ਵਜੇ ਦੇ ਕਰੀਬ ਭੋਗ ਪਾਏ ਜਾਣਗੇ।
ਤੇ ਭੋਗ ਤੋਂ ਉਪਰੰਤ ਕਥਾ, ਕੀਰਤਨ ਔਰ ਢਾਡੀ ਵਾਰਾਂ ਰਾਹੀਂ ਢਾਡੀ ਜਥੇ ਬਾਬੇ ਭਾਈ ਰੂਪ ਚੰਦ ਦੇ ਜੀਵਨ ਬਾਰੇ ਦੱਸਣਗੇ। ਤੇ ਇਸ ਤੋਂ ਅਗਲੇ ਹਫ਼ਤੇ ਜਿਹੜਾ ਐਡਮਿੰਟਨ ਦੇ ਵਿੱਚ ਆ ਬਾਬਾ ਭਾਈ ਰੂਪ ਚੰਦ ਦਾ ਪਿੰਡ ਦੀ ਸੰਗਤ ਵੱਲੋਂ ਕਰਾਇਆ ਜਾ ਰਿਹਾ ਸਮਾਗਮ, ਦਾਸ ਨੂੰ ਵੀ ਸੱਦਾ ਪੱਤਰ ਭੇਜਿਆ ਗਿਆ, ਉੱਥੇ ਜਾਵਾਂ ਜਾਵਾਂਗਾ ਮੈਂ ਅਗਲੇ ਹਫ਼ਤੇ। ਉਸ ਤੋਂ ਅਗਲੇ ਹਫ਼ਤੇ brampton ਦੇ ਵਿੱਚ ਜਵੰਦਾ ਫੈਮਿਲੀ ਹੋਰ ਪਿੰਡ ਦੀ ਸੰਗਤ ਵੱਲੋਂ ਸਾਰੀ ਵੱਲੋਂ ਮਿਲ ਕੇ ਕਰਾਇਆ ਜਾਂਦਾ। ਔਰ ਸਤਾਈ ਅਪ੍ਰੈਲ ਨੂੰ ਹੀ ਪਿੰਡ ਭਾਈ ਰੂਪੇ ਦੇ ਵਿੱਚ ਨਗਰ ਕੀਰਤਨ ਸਜਾਏ ਜਾਂਦੇ ਆ। ਉਸ ਤੋਂ ਬਾਅਦ ਦੋ ਦਿਨ ਦੀਵਾਨ ਲਗਾਤਾਰ ਚੱਲਦੇ ਆ, ਦਿਨ ਰਾਤ ਢਾਡੀ ਵਾਰਾਂ ਔਰ ਹੋਰ ਕਥਾਵਾਚਕ ਚੰਗੇ ਚੰਗੇ ਬੁਲਾਰੇ ਜਿਹੜੇ ਸ਼੍ਰੋਮਣੀ ਕਮੇਟੀ ਤੋਂ ਵੀ ਪਹੁੰਚਦੇ ਆ ਉੱਥੇ, ਅਤੇ ਹੋਰ ਲੰਗਰਾਂ ਦੀ ਸੇਵਾ, ਹਰ ਤਰ੍ਹਾਂ ਦੀ ਸੇਵਾ ਉੱਥੇ ਚੱਲਦੀ ਆ। ਅਤੇ ਬਾਕੀ ਜਿੰਨੇ ਵੀ ਭਾਈ ਰੂਪੇ ਦੇ ਸਟੂਡੈਂਟ ਬੱਚੇ ਬੱਚੀਆਂ ਇੱਥੇ ਸਰੀ ਦੇ ਵਿੱਚ, ਸਾਰਿਆਂ ਨੂੰ ਬੇਨਤੀ ਆ ਸਾਡੇ ਸਾਰੇ ਵਲੰਟੀਅਰ ਵੀਰਾਂ ਵੱਲੋਂ ਅਤੇ ਸੇਵਾਦਾਰ ਵੀਰਾਂ ਵੱਲੋਂ ਜਿਹੜੇ ਸਮਾਗਮ ਕਰਾਉਂਦੇ ਆ ਵੀ ਜ਼ਰੂਰ ਪਹੁੰਚਿਆ ਕਰੋ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ, ਹੈ ਨਾ, ਕਿਉਂਕਿ ਇੱਥੇ ਮਜਬੂਰੀਆਂ ਕੰਮਾਂ ਦੀਆਂ ਵੀ ਚਲੋ ਸਮਝਦੇ ਆ, ਪਰ ਸ਼ਾਮ ਨੂੰ ਜਦੋਂ ਵੀ ਤੁਸੀਂ ਜਿਨ੍ਹਾਂ ਕੋਲ ਰਾਈਡ ਦਾ ਪ੍ਰਬੰਧ ਨਹੀਂ, ਸਾਨੂੰ ਕਾਲ ਕਰੋ। ਅਸੀਂ ਛੇ ਨੰਬਰ ਦਿੱਤੇ ਹੋਇਆ ਜਿਹੜਾ ਪੋਸਟਰ ਜਾਰੀ ਕੀਤਾ, ਉਹ ਛੇ ਸੇਵਾਦਾਰ ਸਾਡੇ ਇੱਥੇ ਹਾਜ਼ਰ ਰਹਿਣਗੇ ਤਿੰਨੇ ਦਿਨ ਹੀ। ਕਿਸੇ ਨੂੰ ਵੀ ਲੋੜ ਆ, ਜਿੱਥੋਂ ਵੀ ਰਾਈਡ ਦੀ, ਅਸੀਂ ਲੈ ਕੇ ਵੀ ਆਵਾਂਗੇ ਔਰ ਛੱਡ ਕੇ ਵੀ ਆਵਾਂਗੇ। ਔਰ ਬੱਚਿਆਂ ਨੂੰ ਬੇਨਤੀ ਆ ਵੱਧ ਤੋਂ ਵੱਧ ਇੱਥੇ ਆ ਕੇ ਸੇਵਾ ਕਰਾਉਣ ਲੰਗਰਾਂ ਦੇ ਵਿੱਚ ਔਰ ਆਪਣਾ ਬਣਦਾ ਯੋਗਦਾਨ ਪਾਉਣ।
ਬਾਬਾ ਭਾਈ ਰੂਪ ਚੰਦ ਜੀ ਦੇ ਜੀਵਨ ਬਾਰੇ ਜਾਣਕਾਰੀ ਜਿਹੜੀ ਜ਼ਰੂਰ ਸਾਂਝੀ ਕਰੋ, ਕਿਉਂਕਿ ਸਿੱਖ ਇਤਿਹਾਸ ਦੇ ਵਿੱਚ ਬੜਾ ਮਹੱਤਵਪੂਰਨ ਸਥਾਨ ਹੈ ਉਹਨਾਂ ਦਾ।
ਹਾਂਜੀ, ਬਾਬਾ ਭਾਈ ਰੂਪ ਚੰਦ ਜਿਸ ਤਰ੍ਹਾਂ ਦੇਖੋ ਛੇਵੇਂ ਪਾਤਸ਼ਾਹ ਨੇ ਉਹਨਾਂ ਦਾ ਨਾਮਕਰਨ ਵੀ ਭਾਈ ਰੂਪ ਚੰਦ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਰੱਖਿਆ ਅਤੇ ਭਾਈ ਦੀ ਉਪਾਧੀ ਬਖਸ਼ੀ, ਹੋਰ ਅਨੇਕਾਂ ਉਹਨਾਂ ਨੂੰ ਵਡਿਆਈਆਂ ਬਖਸ਼ੀਆਂ, ਹੈ ਨਾ, ਬਖਸ਼ਿਸ਼ਾਂ ਬਖਸ਼ੀਆਂ ਜਿਹੜੀਆਂ ਅੱਜ ਵੀ ਭਾਈ ਰੂਪੇ ਪਿੰਡ 'ਚ ਭਾਈ ਸਾਹਿਬ ਭਾਈ ਬੂਟਾ ਸਿੰਘ ਰਾਜ ਸਾਹਿਬ ਵਾਲੇ ਉਹਨਾਂ ਦੇ ਘਰੇ ਮੌਜੂਦ ਆ, ਜੋ ਹਰ ਸਾਲ ਇੱਥੇ ਆਉਂਦੇ ਆ ਕੈਨੇਡਾ ਦੇ ਵਿੱਚ। ਅੱਗੇ ਵੀ ਜੂਨ ਜੁਲਾਈ 'ਚ ਆਉਣਗੇ ਦਰਸ਼ਨ ਕਰਾਉਣ ਉਹਨਾਂ ਨਿਸ਼ਾਨੀਆਂ ਦੇ। ਅਤੇ ਇਤਿਹਾਸ ਜੇ ਸਾਰਾ ਆਪਾਂ ਕਹੀਏ ਤਾਂ ਵੀ ਅਲਫਾਜ਼ ਖਤਮ ਹੋ ਜਾਣਗੇ, ਬਹੁਤ ਵੱਡਾ ਇਤਿਹਾਸ ਆ ਜਿੰਨੀ ਉਹਨਾਂ ਨੇ ਸੇਵਾ ਕਮਾਈ ਆ। ਐਸੀਆਂ ਰੂਹਾਂ ਭਾਵਾਂ ਦੁਨੀਆ ਤੋਂ ਚਲੀਆਂ ਜਾਂਦੀਆਂ, ਪਰ ਉਹਨਾਂ ਦੀ ਸੇਵਾ, ਉਹਨਾਂ ਦੇ ਜਿਹੜਾ ਯੋਗਦਾਨ ਹੁੰਦਾ, ਉਹਨੂੰ ਦੁਨੀਆ ਯਾਦ ਕਰਦੀ ਰਹਿੰਦੀ ਹੈ। ਜੇ ਉਹਨਾਂ ਨੇ ਐਡਾ ਵੱਡਾ ਯੋਗਦਾਨ ਪਾਇਆ ਸਿੱਖ ਇਤਿਹਾਸ ਦੇ ਵਿੱਚ, ਹੈ ਨਾ, ਤਾਂ ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਪਾਏ ਯੋਗਦਾਨ ਨੂੰ, ਉਹਨਾਂ ਦੀ ਸੇਵਾ ਨੂੰ। ਤੋ ਸੋ ਬੱਚਿਆਂ ਨੂੰ ਵੀ ਬੇਨਤੀ ਹੈ, ਵੇਖੋ ਵੀ ਉਹਨਾਂ ਨੂੰ ਅੱਜ ਵੀ ਦੁਨੀਆ 'ਤੇ ਜਿੱਥੇ ਵੀ ਭਾਈ ਰੂਪੇ ਪਿੰਡ ਦੇ ਲੋਕ ਵੱਸਦੇ ਆ, ਚਾਹੇ ਕੈਨੇਡਾ, ਚਾਹੇ ਅਮਰੀਕਾ, ਚਾਹੇ ਇਟਲੀ ਆ, ਜਿੱਥੇ ਵੀ ਆ, ਮਨਾਉਂਦੇ ਆ ਦਿਹਾੜਾ। ਸੋ ਬੱਚਿਆਂ ਨੂੰ ਬੇਨਤੀ ਹੈ ਭਾਈ ਵੱਧ ਤੋਂ ਵੱਧ ਸੇਵਾ ਕਰਨ ਆਇਆ ਕਰੋ। ਸੁਬਾਹ ਜਾਂ ਜਿਹਦੀ ਸ਼ਿਫਟ ਸ਼ਾਮ ਦੀ ਆ ਉਹ ਸੁਬਾਹ ਆ ਜਾਇਆ ਕਰੋ, ਜਿਹਦੀ ਸੁਬਾਹ ਸ਼ਿਫਟ ਆ ਉਹ ਸ਼ਾਮ ਨੂੰ ਆ ਜਾਇਆ ਕਰੋ। ਵੱਧ ਤੋਂ ਵੱਧ ਸੇਵਾ ਕਰਨ ਆਇਆ ਕਰਨ ਬੱਚੇ। ਜਿਹਦੇ ਕੋਲ ਰਾਈਡ ਦਾ ਪ੍ਰਬੰਧ ਨਹੀਂ, ਅਸੀਂ ਰਾਈਡ ਦਾ ਪ੍ਰਬੰਧ ਕਰਕੇ ਦੇਵਾਂਗੇ ਜੀ।
ਇਹ ਭਾਈਕਿਆਂ ਦੇ ਕਿੰਨੇ ਕੁ ਪਿੰਡ ਆ ਜੀ, ਕਿੱਥੇ ਪੈ ਜਾਂਦਾ, ਤੇ ਭਾਈ ਰੂਪਾ ਪਿੰਡ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਕਿੱਦਾਂ ਇਹ ਜਿਹੜਾ ਪਿੰਡ ਸੀ ਇਹ ਵਸਿਆ ਜੀ ਨਗਰ?
ਭਾਈ ਰੂਪਾ ਪਿੰਡ ਜੀ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ। ਜਿਸ ਤਰ੍ਹਾਂ ਇਤਿਹਾਸਕ ਪੱਖੋਂ ਵੀ ਬਹੁਤ ਵੱਡਾ ਇਤਿਹਾਸ ਆ ਭਾਈ ਰੂਪੇ ਦਾ, ਔਰ ਪੰਜਾਬ 'ਚ ਮੇਰਾ ਖਿਆਲ ਹੈ ਤਿੰਨ ਪਿੰਡ ਵੱਡੇ ਗਿਣੇ ਜਾਂਦੇ ਆ, ਭਾਈ ਰੂਪਾ, ਲੌਂਗੋਵਾਲ ਅਤੇ ਭਾ ਮਹਿਰਾਜ। ਅਤੇ ਬਠਿੰਡੇ ਜ਼ਿਲ੍ਹੇ ਦਾ ਸਭ ਤੋਂ, ਬਠਿੰਡੇ ਕੀ ਪੰਜਾਬ ਦਾ ਹੀ ਸਭ ਤੋਂ ਵੱਡਾ ਪਿੰਡ ਆ ਇਹ। ਉਨੱਤੀ ਪਿੰਡ ਭਾਈਕਿਆਂ ਦੇ ਵਸਾਏ ਸੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ, ਇਤਿਹਾਸਕਾਰਾਂ ਦੇ ਦੱਸਣ ਮੁਤਾਬਕ। ਦਾਸ ਨੂੰ ਚਲੋ ਉਨੱਤੀਆਂ ਪਿੰਡਾਂ ਦੇ ਨਹੀਂ ਨਾਂ ਯਾਦ, ਜਿਹੜੇ ਬੁਲਾਰੇ ਆ ਜਾਂ ਚੰਗੇ ਇਤਿਹਾਸਕਾਰ ਆ, ਢਾਡੀ ਜਥੇ ਆ, ਹਨਾ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਵੱਧ ਪਤਾ ਹੁੰਦਾ। ਦਾਸ ਨੂੰ ਇੰਨਾ ਪਿੰਡਾਂ ਦੇ ਉਨੱਤੀਆਂ ਦੇ ਨਾਮ ਮੇਰਾ ਖਿਆਲ ਨਹੀਂ ਯਾਦ ਹੋਣੇ। ਪਰ ਜਿਵੇਂ ਭਾਈ ਕੀ ਸਮਾਧ ਆ, ਉੱਥੇ ਬਾਬਾ ਭਾਈ ਰੂਪ ਚੰਦ ਜੀ ਦੀ ਬਰਸੀ ਮਨਾਈ ਜਾਂਦੀ ਆ, ਹਨਾ। ਪਿੰਡ ਭਾਈ ਰੂਪੇ ਬਾਬਾ ਭਾਈ ਰੂਪ ਚੰਦ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ। ਹੋਰ ਵੀ ਬੜੇ ਭਾਈਕਿਆਂ ਦੇ ਪਿੰਡ ਆ, ਹਨਾ, ਨੇੜੇ ਨੇੜੇ ਆਪਣੇ। ਤੇ ਸੋ ਉਨੱਤੀ ਪਿੰਡ ਦੱਸਦੇ ਆ, ਜਿੰਨਾ ਇਤਿਹਾਸਾਂ ਦੇ ਵਿੱਚ ਉਨੱਤੀ ਪਿੰਡ ਦੱਸੇ ਜਾਂਦੇ ਆ ਭਾਈਕਿਆਂ ਦੇ।
ਸੋ ਇੱਕ ਵਾਰ ਫਿਰ ਤੋਂ ਡਿਟੇਲ ਦੇ ਵਿੱਚ ਸਾਨੂੰ ਇਸ ਸਮਾਗਮਾਂ ਦੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਕਿਸ ਦਿਨ ਪੈਣੇ ਨੇ ਤੇ ਜੇਕਰ ਤੁਸੀਂ ਨੰਬਰ ਕੋਈ ਸਾਂਝਾ ਕਰਨਾ ਚਾਹੋ ਜਿਨ੍ਹਾਂ ਨੇ ਸੰਪਰਕ ਤੁਹਾਡੇ ਨਾਲ ਕਰਨਾ ਹੋਵੇ।
ਨੰਬਰ ਜੀ ਸਾਡਾ ਜਿਹੜਾ ਪੋਸਟਰ ਜਾਰੀ ਕੀਤਾ ਉੱਤੇ ਛੇ ਨੰਬਰ ਦਿੱਤੇ ਹੋਏ ਆ। ਯੰਗ ਮੁੰਡੇ ਆ, ਨੌਜਵਾਨ, ਸਾਰਿਆਂ ਕੋਲੇ ਲਾਇਸੈਂਸ ਆ, ਗੱਡੀਆਂ, ਔਰ ਦੋ ਮੁੰਡੇ ਮੌਜੂਦ ਬੈਠੇ ਵੀ ਆ ਦਸ਼ਮੇਸ਼ ਦਰਬਾਰ ਗੁਰਦੁਆਰਾ ਸਾਹਿਬ ਵਿਖੇ। ਕਿਸੇ ਨੂੰ ਵੀ ਰਾਈਡ ਦੀ ਲੋੜ ਆ, ਉਸ ਪੋਸਟਰ ਦੇ ਵਿੱਚੋਂ ਨੰਬਰ ਆ, ਕਿਸੇ ਵੀ ਨੰਬਰ 'ਤੇ ਸੰਪਰਕ ਕੀਤਾ ਜਾ ਸਕਦਾ। ਅਗਰ ਇੱਕ ਬੰਦਾ ਨਹੀਂ ਚੱਕਦਾ, ਹੈ ਨਾ, ਕਿਸੇ ਤੋਂ ਵੀ ਵਲੰਟੀਅਰ ਤੋਂ, ਸੇਵਾਦਾਰ ਤੋਂ ਨਹੀਂ ਚੱਕਿਆ ਗਿਆ, ਦੂਜੇ ਨੰਬਰ ਤੋਂ ਲਾ ਲਓ, ਦੂਜੇ ਤੋਂ ਨਹੀਂ ਚੱਕਿਆ ਗਿਆ, ਤੀਜੇ ਨੰਬਰ 'ਤੇ ਲਾ ਲਓ। ਛੇ ਨੰਬਰ ਦਿੱਤੇ ਹੋਏ, ਉਹਨਾਂ 'ਚੋਂ ਤੁਸੀਂ ਕਿਸੇ ਨੰਬਰ 'ਤੇ ਵੀ ਸੰਪਰਕ ਕਰ ਸਕਦੇ ਹੋ ਸਾਡੇ ਤੋਂ ਕੋਈ ਵੀ ਜਾਣਕਾਰੀ ਲੈਣ ਵਾਸਤੇ। ਬਾਕੀ ਅੱਜ ਪੱਚੀ ਅਪ੍ਰੈਲ ਦਿਨ ਸ਼ੁੱਕਰਵਾਰ ਸੁਬਾਹ ਸਾਢੇ ਕੁ ਨੌ, ਦਸ ਕੁ ਵਜੇ ਕਰੀਬ ਪ੍ਰਕਾਸ਼ ਕੀਤੇ ਗਏ, ਆਰੰਭਤਾ ਹੋਈ ਹੈ ਅਖੰਡ ਪਾਠ ਸਾਹਿਬ ਦੀ। ਸਤਾਈ ਅਪ੍ਰੈਲ ਦਿਨ ਐਤਵਾਰ ਨੂੰ ਤਕਰੀਬਨ ਨੌ ਤੋਂ ਦਸ ਦੇ ਵਿੱਚ ਭੋਗ ਪੈ ਜਾਣਗੇ। ਉਸ ਤੋਂ ਉਪਰੰਤ ਢਾਡੀ ਵਾਰਾਂ, ਕਥਾ, ਹਨਾ, ਬੁਲਾਰੇ ਚੰਗੇ ਚੰਗੇ ਬਾਬਾ ਭਾਈ ਰੂਪ ਚੰਦ ਜੀ ਦੇ ਇਤਿਹਾਸ ਬਾਰੇ ਸੰਗਤਾਂ ਨੂੰ ਜਾਣੂ ਕਰਾਉਣਗੇ।
ਬਹੁਤ ਬਹੁਤ ਧੰਨਵਾਦ।
ਜੀ ਆਇਆਂ ਨੂੰ ਜੀ, ਤੁਹਾਨੂੰ ਵੀ ਜੀ ਚੈਨਲ ਪੰਜਾਬੀ ਦਾ ਬਹੁਤ ਬਹੁਤ ਧੰਨਵਾਦ ਸਾਡੇ ਪਿੰਡ ਭਾਈ ਰੂਪੇ ਦੀ ਸੰਗਤ ਵੱਲੋਂ। ਕਦਮ ਕਦਮ ਤੁਹਾਡਾ ਚੱਲ ਕੇ ਆਇਆਂ ਦਾ ਸਿਰ ਮੱਥੇ ਆ ਜੀ। ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਆਪਦੇ ਚੈਨਲ ਦੇ ਜ਼ਰੀਏ ਸਾਡਾ ਸੁਨੇਹਾ ਘਰ ਘਰ ਪਹੁੰਚਾ ਰਹੇ ਹੋ। ਸਤਿ ਸ੍ਰੀ ਅਕਾਲ ਜੀ।
ਸੋ ਧੰਨ ਧੰਨ ਬਾਬਾ ਭਾਈ ਰੂਪ ਚੰਦ ਜੀ, ਜਿਹੜੇ ਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਪਰਮ ਸੇਵਕ ਨੇ, ਜਿਨ੍ਹਾਂ ਦੇ ਇਤਿਹਾਸਕ ਪਿੰਡਾਂ ਦਾ ਜ਼ਿਕਰ ਬੂਟਾ ਸਿੰਘ ਜੀ ਹੋਰਾਂ ਨੇ ਸਾਡੇ ਦੇ ਨਾਲ ਕੀਤਾ ਗਾ। ਸੋ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਸਰੀ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਅੱਜ ਪ੍ਰਕਾਸ਼ ਕਰਵਾਏ ਗਏ ਨੇ ਤੇ ਸੰਡੇ ਨੂੰ ਜਿਹੜੇ ਨੇ ਐਤਵਾਰ ਨੂੰ ਭੋਗ ਪੈਣੇ ਨੇ ਤੇ ਨਾਲੋਂ ਨਾਲ ਪੋਸਟਰ ਵੀ ਅਸੀਂ ਸਕਰੀਨ ਦੇ ਉੱਪਰ ਸਾਂਝਾ ਕੀਤਾ ਕਿ ਜੇਕਰ ਕਿਸੇ ਕੋਲ ਰਾਈਡ ਦਾ ਪ੍ਰਬੰਧ ਨਹੀਂ ਹੈ ਤਾਂ ਉਹਨਾਂ ਨੰਬਰਾਂ ਤੇ ਸੰਪਰਕ ਕਰਕੇ ਰਾਈਡ ਦਾ ਪ੍ਰਬੰਧ ਜਿਹੜਾ ਘਰੋਂ ਛੱਡਣ ਤੇ ਘਰੋਂ ਲੈ ਕੇ ਆਉਣ ਦਾ ਪ੍ਰਬੰਧ ਵੀ ਕੀਤਾ ਗਿਆ ਤੇ ਨਾਲੋਂ ਨਾਲ ਅਜਿਹੇ ਸਮਾਗਮਾਂ 'ਚ ਆ ਕੇ ਸੇਵਾ ਜਿਹੜੀ ਉਹ ਤਮਾਮ ਸੰਗਤਾਂ ਨੂੰ ਜ਼ਰੂਰ ਕਰਨੀ ਚਾਹੀਦੀ ਹੈ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, ਚੈਨਲ ਪੰਜਾਬੀ, ਸਰੀ।
ਚੋਣਾਂ ਦੇ ਮਾਹੌਲ ਦੇ ਵਿੱਚ ਸਰੀ ਸੈਂਟਰ ਦੀ ਸੀਟ ਦਾ ਹਾਲਾਤ ਕੀ ਹੈ ਔਰ ਚੋਣ ਪ੍ਰਚਾਰ ਉੱਥੇ ਕਿਵੇਂ ਚੱਲ ਰਿਹਾ ਹੈ, ਇਸ ਸੰਬੰਧੀ ਗੱਲਬਾਤ ਕੀਤੀ ਰਣਦੀਪ ਸਰਾਏ ਦੇ ਨਾਲ। ਰਣਦੀਪ ਜੀ, ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡੇ ਹਲਕੇ ਦਾ ਕੀ ਹਾਲ ਚਾਲ ਹੈ, ਤੁਹਾਡੇ ਹਲਕੇ ਦੇ ਲੋਕਾਂ ਦਾ ਤੇ ਉੱਥੋਂ ਦੇ ਮੁੱਦਿਆਂ ਦਾ ਕੀ ਹਾਲ ਚਾਲ ਹੈ, ਇਲੈਕਸ਼ਨ ਕੈਂਪੇਨ ਕਿਵੇਂ ਚੱਲ ਰਹੀ ਹੈ?
ਦੇਖੋ, ਵੈਰੀ ਗੁੱਡ, ਬਹੁਤ ਵਧੀਆ ਚੱਲ ਰਹੀ। ਰਾਤੀ ਸਾਡੀ ਰੈਲੀ ਸੀਗੀ ਮਾਰਕ ਕਾਰਨੀ ਦੇ ਨਾਲ ਸਰੀ ਦੇ ਵਿੱਚ, ਕਲੋਵਰਡੇਲ ਐਗਰੀਪਲੈਕਸ ਦੇ ਵਿੱਚ ਹੋਇਆ।
ਹੂੰ ਹੂੰ
ਮੇਰੇ ਖਿਆਲ ਤਿੰਨ ਸਾਢੇ ਤਿੰਨ ਹਜ਼ਾਰ ਅ, ਜਣੇ ਆਏ ਉੱਥੇ ਰੈਲੀ ਤੋਂ, ਵਨ ਆਫ ਦਾ ਲਾਰਜੈਸਟ ਹੋਈ ਆਪਣੇ ਇਲਾਕੇ ਦੇ ਵਿੱਚ ਔਰ ਅ, ਉਹ ਵੀ ਅਨਹੈਲਡ ਕੰਜ਼ਰਵੇਟਿਵ ਏਰੀਆ ਦੇ ਵਿੱਚ ਹੋਈ ਸੀ।
ਹੂੰ ਹੂੰ
ਸੋ ਮੋਮੈਂਟਮ ਬਹੁਤ ਸਟਰੋਂਗ ਹੈ।
ਹੂੰ
ਲੋਕ ਬੜੇ ਅ, ਅ, ਬੜੇ ਕੰਸਰਨਡ ਵੀ ਬਹੁਤ ਹੈ ਕਿਉਂਕਿ ਡੋਨਲਡ ਟਰੰਪ ਦੇ ਟੈਰਿਫਾਂ ਕਰਕੇ ਲੋਕ ਡਰੇ ਹੋਏ।
ਹੂੰ
I think ਇਸ ਕਰਕੇ ਵੋਟਰ ਟਰਨਆਊਟ ਬਹੁਤ ਹਾਈ ਹੈ ਕਿ ਉਹ ਚਾਹੁੰਦੇ ਕਿ ਸਟਰੋਂਗ ਗਵਰਨਮੈਂਟ ਹੋਵੇ ਔਰ ਮੈਜੋਰਿਟੀ ਗਵਰਨਮੈਂਟ ਹੋਵੇ ਔਰ ਉਹ ਕਾਫੀ ਕਾਰਨੀ ਸਾਹਿਬ ਤੇ ਇੰਪ੍ਰੈਸਡ ਹੈ ਕਿ ਇਹ ਲੀਡ ਕਰ ਸਕਦੇ ਕੰਟਰੀ ਨੂੰ ਇਨ ਅ ਪ੍ਰੋਪਰ ਵੇ।
ਹੂੰ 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 ਜੀ ਰਣਦੀਪ ਜੀ, ਸਰੀ ਸੈਂਟਰ ਦੇ ਹਲਕੇ ਦੇ ਜਿਹੜੇ ਲੋਕ ਹੈ, ਤੁਹਾਨੂੰ ਬਹੁਤ ਪਿਆਰ ਵੀ ਕਰਦੇ ਨੇ, ਹਮੇਸ਼ਾ ਉੱਥੇ ਮੁੱਦਿਆਂ ਦਾ ਜਿਹੜਾ ਜ਼ਿਕਰ ਤੁਸੀਂ ਕਰਦੇ ਰਹਿੰਦੇ ਹੋ ਔਰ ਆਮ ਤੌਰ ਦੇ ਉੱਤੇ ਅੱਜ ਵੀ ਜਦੋਂ ਅਸੀਂ ਪਹੁੰਚੇ ਹਾਂ, ਬਹੁਤ ਸਾਰੇ ਸਟੂਡੈਂਟਸ ਵੀ ਤੁਹਾਡੇ ਕੋਲ ਆ ਰਹੇ ਆ, ਹੋਰ ਲੋਕ ਤੁਹਾਡੇ ਕੋਲ ਆ ਰਹੇ ਨੇ ਆਪਣੇ ਮੁੱਦੇ ਲੈ ਕੇ। ਸੋ ਹਲਕੇ ਦੇ ਲੋਕਾਂ ਦੇ ਹਾਲਾਤ ਥੋੜੇ ਜਾਨਣਾ ਚਾਹਾਂਗੇ ਵੀ ਹੁਣ ਤੁਸੀਂ ਵਿਜ਼ਿਟ ਕਰ ਰਹੇ ਹੋ ਤਾਂ ਉਹਨਾਂ ਦੀ ਮੇਨ ਮੁੱਦੇ ਕੀ ਹੈ, ਮੇਨ ਡਿਮਾਂਡ ਕੀ ਹੈ?
ਦੇਖੋ, I think main demand tariff the fear ਜਿਹਦਾ ਇਹ ਹਰ ਇੱਕ ਦੇ ਸ਼ੰਕਾ ਤੇ ਆ।
ਹੂੰ
ਇਹ ਤੋਂ ਨੈਕਸਟ ਪ੍ਰੋਬਬਲੀ ਹੈਗਾ ਹਾਊਸਿੰਗ ਹਾਊਸਿੰਗ ਅਫੋਰਡੇਬਿਲਿਟੀ।
ਹੂੰ ਹੂੰ
ਮਹਿੰਗਾਈ ਦੇ ਉੱਤੇ ਬਹੁਤ ਹੈਗਾ। ਦੁਨੀਆ ਦੇ ਵਿੱਚ ਪਿਛਲੇ ਦੋ ਤਿੰਨ ਸਾਲਾਂ 'ਚ ਬਹੁਤ ਮਹਿੰਗਾਈ ਹੋ ਗਈ ਇੱਕਦਮ, ਲੜਾਈ ਰਸ਼ੀਆ ਕਰਕੇ, ਚਾਈਨਾ ਦੀ ਜ਼ੀਰੋ ਕੋਵਿਡ ਪਾਲਿਸੀ ਕਰਕੇ, ਉਹਨਾਂ ਫੂਡ ਪ੍ਰਾਈਸਸ, ਖਾਣਾ ਚੀਜ਼ਾਂ ਦੀ ਖਾਸ ਕਰਕੇ ਹੋ ਗਈ।
ਜੀ। ਹੂੰ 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 ਹੂੰ
ਹਾਊਸਿੰਗ ਦੇ ਵਿੱਚ ਇੰਟਰਸਟ ਰੇਟ ਕਰਕੇ ਔਰ ਇੰਟਰਸਟ ਰੇਟ ਵਧਾਉਣੇ ਪਏ ਮਹਿੰਗਾਈ ਨੂੰ ਕੰਟਰੋਲ ਕਰਨ ਵਾਸਤੇ।
ਹੂੰ ਹੂੰ ਹੂੰ
ਸੋ ਉਹ ਚੀਜ਼ਾਂ ਉਹਨਾਂ ਦੀ ਕੰਸਰਨ ਹੈ। ਐਂਡ I ਥਿੰਕ ਉਹ ਕਾਫੀ ਡੈਂਟਲ ਕੇਅਰ ਦੇ ਉੱਤੇ ਬਹੁਤ ਖੁਸ਼ ਆ।
ਹੂੰ
ਉਹਨਾਂ ਨੂੰ ਡਰ ਆ ਕਿ ਜੇ ਡੈਂਟਲ ਜੇ ਹੋਰ ਸਰਕਾਰ ਆ ਗਈ ਤਾਂ ਸ਼ਾਇਦ ਸਾਡੀ ਡੈਂਟਲ, ਫਾਰਮਾ ਕੇਅਰ, ਜਿਹੜੇ ਕਿਸੇ ਨੂੰ ਡਾਇਬੈਟਿਕ ਦੀ ਕੇਅਰ ਕਰਨ ਲੱਗੇ, ਇਹ ਕਿੱਥੇ ਜਾਣਗੇ, ਚਾਈਲਡ ਕੇਅਰ ਕੀ ਹੋ ਜਾਊਗਾ?
ਹੂੰ ਹੂੰ ਹੂੰ
ਇਹ ਚੀਜ਼ਾਂ ਬਹੁਤ ਇੰਪੋਰਟੈਂਟ ਇਸ਼ੂ ਹੈਗੀਆਂ।
ਹੂੰ
ਸੋ ਅਫੋਰਡੇਬਿਲਿਟੀ ਨੂੰ ਐਡਰੈਸ ਕਰਨ ਲਈ ਸਾਡਾ ਬਹੁਤ ਵੱਡਾ ਮਸਲਾ ਹੈਗਾ ਕਿ ਰਾਤੀ ਕਾਰਨੀ ਸਾਹਿਬ ਨੇ ਵੀ ਕਿਹਾ ਕਿ ਮੇਰਾ ਗੋਲ ਹੈ ਕਿ ਮੈਂ ਆਉਣ ਵਾਲੇ ਚਾਰ ਸਾਲ ਜਿਹੜੇ ਮੇਰੀ ਟਰਮ ਦੇ ਹੋ ਪਹਿਲੀ ਦੇ ਹੋ ਗਏ, ਉਹਦੇ ਵਿੱਚ ਮੈਂ ਵੀਹ ਹਜ਼ਾਰ ਇਨ ਪਰ ਕੈਪੀਟਾ ਜੀ ਡੀ ਪੀ ਲੋਕਾਂ ਦੀ ਵਧਾਊਂਗਾ।
ਹੂੰ
ਤਾਂ ਉਹਦਾ ਭਾਵ ਕੀ ਕਿ ਅਸੀਂ ਵੀਹ ਹਜ਼ਾਰ ਡਾਲਰ ਵੱਧ ਬਣਾਵਾਂਗੇ, ਚਾਹੇ ਥਰੂ ਸਪੋਰਟ, ਚਾਹੇ ਥਰੂ ਇੰਡਸਟਰੀ, ਚਾਹੇ ਵੇਜ ਇਨਕਰੀਸ ਹੋਏ, ਕੁੱਲ ਮਿਲਾ ਕੇ ਇਹਨੂੰ ਇਨਕਰੀਸ ਕਰਾਂਗੇ।
ਹੂੰ ਹੂੰ ਹੂੰ
ਸੋ ਇਹੀ ਇਹ ਲੋਕਾਂ ਦੀ ਡਿਮਾਂਡ ਹੈ ਔਰ ਉਹ ਇਸ ਗੱਲ ਨੂੰ ਸੁਣਦੇ, ਇਸ ਕਰਕੇ ਪੋਲ 'ਚ ਆਏ ਆ।
ਹੂੰ ਹੂੰ
ਦੂਸਰੀ ਹੈਗੀ ਕਿ ਉਹਨਾਂ ਦੀ ਕਾਸਟ ਜਿਹੜੀ ਉਹ ਲੋਅਰ ਕਿੱਦਾਂ ਕਰਨੀ।
ਹੂੰ
ਸਭ ਤੋਂ ਬਿਗੇਸਟ ਚੀਜ਼ ਜਿਹੜੀ ਮਹਿੰਗਾਈ, ਵਿਆਜ ਜਦੋਂ ਹਾਈ ਹੋਇਆ, ਉਹਨਾਂ ਰੈਂਟ ਵੀ ਹਾਈ ਹੋ ਗਏ, ਉਹਦੇ ਨਾਲ ਘਰਾਂ ਦਾ ਮੋਰਗੇਜ ਵੀ ਹਾਈ ਹੋਇਆ, ਉਹ ਸੱਤ ਵਾਰੀ ਡ੍ਰੌਪ ਹੋ ਚੁੱਕਾ।
ਹੂੰ ਹੂੰ
I think ਜੇ ਟੈਰਿਫ ਦੀ ਗੱਲ ਨਾ ਹੁੰਦੀ ਤਾਂ I think ਅੱਜ ਚਾਰ ਪੰਜ ਵਾਰੀ ਹੋਰ ਡ੍ਰੌਪ ਹੋਣ ਨੂੰ ਫਿਰਦਾ ਸੀ।
ਹੂੰ ਹੂੰ ਹੂੰ
ਸੋ I think ਉਹਨੇ ਹੁਣ ਕਿਹਾ ਥੋੜਾ ਹੋਲਡ ਹੈ, ਪਰ I think next meeting ਤੱਕ ਕੁਆਟਰ ਪੁਆਇੰਟ ਫੇਰ ਡ੍ਰੌਪ ਹੋਊਗਾ, ਇੱਦਾਂ ਇੱਦਾਂ ਥੱਲੇ ਆਉਂਦਾ, ਡੇਢ ਪਰਸੈਂਟ ਹੋਰ ਡ੍ਰੌਪ ਹੋ ਜੂ।
ਹੂੰ ਹੂੰ ਜੀ, ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।